ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੁੱਲਮਾਂ ਕਲਾਂ, ਇਹ ਪਿੰਡ ਮਲੇਰਕੋਟਲਾ ਜ਼ਿਲ੍ਹੇ ਦਾ ਤੇ ਮਲੇਰਕੋਟਲੇ ਤੋਂ ਰਾਏਕੋਟ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਦੁੱਲਮਾਂ ਕਲਾਂ ਪਿੰਡ ਦਾ ਨਾਮ, ਇਹਦੇ ਨੇੜੇ ਮੇਨ ਸੜਕ ਦੇ ਉੱਤੇ ਕਸਬਾ ਸੰਦੌੜ ਰਹਿ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇੱਥੇ ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ, ਇੱਕ ਤਾਂ ਇਹ ਇੱਥੇ ਇਹ ਵੀਰ ਸ਼ੌਂਕ ਰੱਖਦੇ ਆ ਚੰਗੇ ਪਸ਼ੂਆਂ ਦਾ, ਦੂਜੀ ਗੱਲ ਇੱਕ ਟੀਮ ਵਰਕ ਹੈ, ਮਤਲਬ ਆਪਸ ਵਿੱਚ ਤਾਏ ਚਾਚਿਆਂ ਦੇ ਪੁੱਤ ਜਾਂ ਤਾਏ ਚਾਚੇ ਨਾਲ ਰਲ ਕੇ ਵੀ, ਮਤਲਬ ਇਹ ਸਾਰੇ ਭਰਾ ਹੀ ਚੰਗੇ ਪਸ਼ੂਆਂ ਦਾ ਸ਼ੌਂਕ ਰੱਖਦੇ ਆ। ਜਦੋਂ ਵੀ ਵੀਡੀਓ ਬਣਾਈ ਹੈ ਉਦੋਂ ਇੱਥੋਂ ਇੱਕ ਨਗੀਨਾ ਹੀ ਦਿਖਾਇਆ, ਪਰ ਅੱਜ ਸਬੱਬ ਬਣਿਆ ਵੀ ਤੁਹਾਨੂੰ ਤਿੰਨ ਝੋਟੀ ਦੀਆਂ ਮੱਝਾਂ ਦਿਖਾਉਣ ਦਾ, ਜਿਹਦੇ 'ਚ ਪਹਿਲੇ ਨੰਬਰ ਤੇ ਜਿਹੜੀ ਝੋਟੀ ਤੁਸੀਂ ਦੇਖ ਰਹੇ ਹੋ ਦੋਸਤੋ, ਥਣ ਹਵਾਨੇ ਵੱਲੋਂ ਵੀ ਤੁਹਾਨੂੰ ਬਾਕਮਾਲ ਦਿਸੂਗੀ, ਤਾਜੀ ਸੂਈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਦੂਜੇ ਨੰਬਰ ਤੇ ਵੀ ਮੱਝ ਜਿਹੜੀ ਇਹ ਸੂਈ ਸਵਾਈ ਹੈ, ਜਿੰਨਾ ਦੁੱਧ ਹੋਊਗਾ ਤੁਹਾਨੂੰ ਦੱਸਾਂਗੇ, ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਤੁਹਾਡਾ ਹੱਕ ਹੈ, ਚੋ ਕੇ ਲਿਓ। ਤੇ ਨਾਲ ਇੱਕ ਤੁਹਾਨੂੰ ਗੱਭਣ ਝੋਟੀ ਦਿਖਾ ਦੂੰਗਾ। ਬਿਨਾਂ ਸ਼ੱਕ ਚੰਗੀਆਂ ਮੱਝਾਂ ਤੇ ਕੀਮਤ ਇਹਨਾਂ ਦੀ ਚੰਗੀ ਰਹਿਣੀ ਹੈ, ਪਰ ਰੇਟ ਵੀਡੀਓ ਦੇ ਵਿੱਚ ਹੀ ਹੋਣਗੇ। ਸੋ ਰੇਟ ਦੇ ਹਿਸਾਬ ਤੇ, ਬਰੀਡ ਕੁਆਲਿਟੀ ਦੇ ਹਿਸਾਬ ਤੇ ਜਿਹਨੂੰ ਸਮਝ ਆਊਗੀ ਉਹ ਵੀਰ ਫੋਨ ਲਾ ਕੇ ਬਾਈ ਹੋਰਾਂ ਨਾਲ ਸੌਦਾ ਕਰ ਲੂਗਾ। ਬਾਕੀ ਕਈ ਵਾਰਾਂ ਅਸੀਂ ਪਸ਼ੂ ਦੇ ਉੱਤੇ ਬਹੁਤੀ ਪੇਮੈਂਟ ਇਨਵੈਸਟ ਨਹੀਂ ਕਰ ਸਕਦੇ ਹੁੰਦੇ, ਪਰ ਚੰਗੇ ਪਸ਼ੂਆਂ ਦਾ ਸ਼ੌਂਕ ਹੁੰਦਾ ਤਾਂ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਸੋਹਣਾ ਪਸ਼ੂ ਹਰੇਕ ਭਰਾ ਦਾ ਮਨ ਜ਼ਰੂਰ ਖੁਸ਼ ਕਰਦਾ ਹੈ। ਆਓ ਮਿਲਦੇ ਹਾਂ ਬਾਈ ਨੂੰ ਦੋਸਤੋ ਤੇ ਸ਼ੁਰੂਆਤ ਕਰਾਂਗੇ। ਪਹਿਲੇ ਨੰਬਰ ਤੇ ਬੜੀ ਸੋਹਣੀ ਝੋਟੀ, ਤਾਜੀ ਬਿਲਕੁਲ ਸੂਈ, ਇਹ ਤੋਂ ਫਿਰ ਦੂਜੇ ਨੰਬਰ ਵਾਲੀ ਝੋਟੀ ਤੇ ਲਾਸਟ ਉੱਤੇ ਇਸ ਗਰੁੱਪ ਦੇ ਵਿੱਚੋਂ ਦੂਜੀਆਂ ਦੋਵਾਂ ਨਾਲੋਂ ਸਿਰ ਕੱਢਵੀਂ ਝੋਟੀ ਜਿਹੜੀ ਉਹ ਲਾਸਟ ਉੱਤੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਲਾਸਟ ਤੱਕ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ। ਆਓ ਮਿਲਦੇ ਹਾਂ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਇਸ ਮੱਝ ਦੀ। ਪਹਿਲਾਂ ਡਿਟੇਲ ਪੁੱਛ ਕੇ ਫਿਰ ਇਹਨੂੰ ਤੋਰਾਂਗੇ, ਫਿਰ ਉਦੋਂ ਬਾਅਦ ਚ ਦੂਜੀਆਂ ਮੱਝਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਦਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਵਿੰਦਰ ਬਾਈ, ਆਪਾਂ ਮੱਝਾਂ ਬਾਰੇ ਗੱਲ ਕਰਾਂਗੇ, ਉਹ ਤੋਂ ਪਹਿਲਾਂ ਮਗਰ ਤੁਹਾਡੇ ਚਾਰ ਵੀਰ ਦਿਸਦੇ ਆ ਜਿਹੜੇ ਤੁਹਾਡਾ ਸ਼ਰੀਕਾ ਕਬੀਲਾ ਹੀ ਆ ਮੇਰੇ ਖਿਆਲ ਚ ਨਾ।
ਹਾਂਜੀ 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 ਹੈਗੇ ਤਾਂ ਆਪਣੇ ਡੈਡੀ ਹੁਣਾਂ ਦੀ ਏਜ ਦੇ ਨੇ, ਬਾਕੀ ਚੱਲ ਆਪਾਂ ਵੀ ਇੱਜ਼ਤ ਕਰਦੇ ਆ ਤਾਂ ਅਗਲਾ ਆਪਣੇ ਨਾਲ ਖੜਦਾ ਜੀ।
ਬਿਲਕੁਲ, ਇਹ ਸ਼ੌਂਕ ਆ ਸਾਰਿਆਂ ਨੂੰ।
ਹਾਂਜੀ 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 ਸਾਰੇ ਪਸ਼ੂਆਂ ਦਾ ਸ਼ੌਂਕ ਰੱਖਦੇ ਨੇ, ਵਧੀਆ ਖੇਤੀਬਾੜੀ ਵਾਲੇ ਨੇ ਬੰਦੇ ਨੇ।
ਠੀਕ ਹੈ, ਜਸਵੰਤ ਬਾਈ ਕੋਲੋਂ ਤਾਂ ਵੀਡੀਓ ਆਪਾਂ ਬਣਾਈਆਂ ਹੀ ਆ ਪਹਿਲਾਂ ਹਨਾ।
ਹਾਂਜੀ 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 ਉਹ ਤਾਂ ਆਪਣਾ ਸੱਜੀ ਖੱਬੀ ਬਾਂਹ ਕਹਿੰਦੇ ਹੁੰਦੇ ਨੇ ਜਿਵੇਂ, ਉਹ ਗੱਲਬਾਤ ਆ ਜੀ ਵੀਰੇ ਤਾਂ।
ਸਹੀ ਗੱਲ, ਠੀਕ ਹੈ।
ਹਾਂਜੀ।
ਅੱਛਾ ਬਾਈ, ਅੱਜ ਆਪਾਂ ਤਿੰਨ ਮੱਝਾਂ ਦਿਖਾਉਣ ਲੱਗੇ ਆ, ਮੈਨੂੰ ਇਹ ਦੱਸੋ ਵੀ ਇਹ ਵਪਾਰ ਵਿੱਚ ਆਈਆਂ ਹੋਈਆਂ?
ਨਹੀਂ ਨਹੀਂ ਵੀਰੇ, ਆਪਣੇ ਘਰ ਦੀਆਂ ਹੀ ਨੇ ਆ। ਆਪਾਂ ਮੱਝ ਦੋ ਘਰ ਛੱਡ ਕੇ ਆਪਾਂ ਗਵਾਂਢ ਚੋਂ ਲਈ ਆ, ਉਹ ਦੋਨੇ ਆਪਾਂ ਦੋ ਦੋ ਸੂਏ ਪੀਤੇ ਆ ਉਹਨਾਂ ਨੇ।
ਹੂੰ, ਠੀਕ ਹੈ। ਪਹਿਲੇ ਨੰਬਰ ਵਾਲੀ ਦੀ ਡਿਟੇਲ ਦੱਸ ਦੀ ਦਵਿੰਦਰ ਬਾਈ।
ਇਹ ਵੀਰੇ ਤੀਜਾ ਸੂਆ ਸੂਈ ਆ ਗਈ, ਦੂਜੇ ਸੂਏ ਮਨਜੀਤ ਯਾਦਵ ਤੋਂ ਉੱਨੀ ਕਿੱਲੋ ਦੁੱਧ, ਦੋ ਮਹੀਨੇ ਦੀ ਗੱਭਣ ਚੈੱਕ ਬਸ ਆਪਣੇ ਮਿੱਤਰ ਨੇ ਲਈ ਸੀਗੀ, ਤੇ ਉਹ ਤੋਂ ਆਪਾਂ ਤੀਜੇ ਸੂਏ ਗੱਭਣ ਪਰਸੋਂ ਲਈ ਸੀਗੀ, ਤੇ ਉਦਣ ਆਪਣੇ ਘਰੇ ਆ ਕੇ ਸੂਪੀ ਸੀ।
ਹੂੰ, ਅੱਛਾ, ਹੂੰ, ਤੀਜਾ ਸੂਆ ਹੈ, ਉੱਨੀ ਕਿਲੋ ਕਿੰਨਾ ਦੁੱਧ ਦੱਸਿਆ ਪਿਛਲੇ?
ਹਾਂਜੀ, ਤੀਜਾ ਸੂਆ, ਉੱਨੀ ਕਿਲੋ ਦੁੱਧ ਤੋਲ ਕੇ ਲਈ, ਦੋ ਮਹੀਨੇ ਦੀ ਗੱਭਣ, ਚੈੱਕ ਪਾਸ ਆ ਜੀ,
ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ ਦਾ, ਉੱਨੀ ਕਿਲੋ ਦੁੱਧ ਤੋਲ ਕੇ ਲਈ ਸੀ।
ਮਨਜੀਤ ਯਾਦਵ ਤੋਂ ਜੀ।
ਠੀਕ ਹੈ, ਮਨਜੀਤ ਯਾਦਵ ਤੋਂ।
ਹਾਂਜੀ ਹਾਂਜੀ।
ਓਕੇ। ਅੱਛਾ ਬਾਈ, ਤੀਜਾ ਸੂਆ ਕਦੋਂ ਸੂਈ ਹੈ?
ਇਹ ਪਰਸੋਂ ਸੂਈ ਆ ਜੀ ਸੁਬਾਹ।
ਪਰਸੋਂ ਸੁਬਾਹ।
ਹਾਂਜੀ ਹਾਂਜੀ, ਪਰਸੋਂ ਤੁਹਾਡੇ ਨਾਲ ਸਬੱਬ ਬਣਿਆ ਸੀ, ਤੁਸੀਂ ਚਲੋ ਮੇਲੇ ਤੇ ਜਾਣਾ ਕਰਕੇ ਇੱਕ ਦਿਨ ਵੀਡੀਓ ਲੇਟ ਹੋ ਗਈ।
ਠੀਕ ਹੈ, ਹਾਂ ਠੀਕ ਹੈ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਫੀਮੇਲ ਕਾਫ ਦਿੱਤਾ ਜੀ ਇਹਨੇ।
ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਕੱਟੀ?
ਨਹੀਂ, ਸੀਮਨ ਕੋਈ ਨਹੀਂ ਪਤਾ, ਪਰ ਗੱਭਣ ਪ੍ਰੈਗਨੈਂਟ ਪਿੱਛੋਂ ਹੀ ਆਈ ਆ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਅੱਛਾ ਬਾਈ, ਕੀ ਇਹਦੀ ਡਿਮਾਂਡ ਰਹੂਗੀ?
ਇਹਦੀ ਡਿਮਾਂਡ ਸਵਾ ਤਿੰਨ ਲੱਖ ਰੁਪਈਆ ਜੀ।
ਸਵਾ ਤਿੰਨ ਲੱਖ ਰੁਪਏ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਤਿੰਨ ਲੱਖ ਤੇ ਪੱਚੀ ਹਜ਼ਾਰ ਇਹਦੀ ਡਿਮਾਂਡ ਹੈ। ਸੂਆ ਇਹ ਤੀਜਾ ਸੂਈ ਹੈ, ਉੱਨੀ ਕਿਲੋ ਦੁੱਧ ਚੋ ਕੇ ਬਾਈ ਦੇ ਗੁਆਂਢੀ ਵੀਰ ਨੇ ਖਰੀਦੀ ਸੀਗੀ, ਉੱਨੀ ਕਿਲੋ ਦੁੱਧ ਚੋਇਆ ਸੀ ਤੇ ਦੋ ਮਹੀਨਿਆਂ ਦੀ ਗੱਭਣ ਸੀ। ਮਨਜੀਤ ਯਾਦਵ ਤੋਂ ਹਰਿਆਣੇ ਦੇ ਵਿੱਚੋਂ ਇਹ ਮੱਝ ਬਾਈ ਦੱਸਦਾ ਵੀ ਖਰੀਦ ਕੇ ਜਿਹੜੀ ਉਹ ਲਿਆਂਦੀ ਗਈ ਸੀ। ਇਸ ਟਾਈਮ ਇਹ ਦੋਸਤੋ ਪਰਸੋਂ ਸੁਬਾਹ ਸੂਈ ਹੈ, ਕਿਉਂਕਿ ਜਗਰਾਵਾਂ ਵਾਲਾ ਮੇਲਾ ਚੱਲਦਾ ਸੀ, ਨਹੀਂ ਤਾਂ ਇਹਨੂੰ ਤੁਹਾਨੂੰ ਜਮਾ ਮੌਕੇ ਤੇ ਦਿਖਾਉਣਾ ਸੀ ਭਰੀ ਮੱਝ ਨੂੰ, ਪਰ ਫਿਰ ਵੀ ਤਿਆਰੀ ਬਹੁਤ ਸੋਹਣੀ ਹੈ।
ਤਿੰਨ ਚਵਾਈਆਂ ਲੱਗ ਗਈਆਂ, ਅੱਜ ਸੁਬਾਹ ਹੀ ਨਹੀਂ ਚੋਈ ਹੈਗੀ ਕੋਈ, ਆਪਾਂ ਇਹ ਨਹੀਂ ਹੈਗਾ ਵੀ ਬੋਲੇ 'ਚ ਮੱਚੀ ਜਾਂਦੀ ਆ, ਕੋਈ ਰੋਕਿਆ ਨਹੀਂ ਹੋਇਆ ਦੁੱਧ ਜੀ।
ਠੀਕ ਹੈ, ਤਿੰਨ ਚਵਾਈਆਂ ਬਾਈ ਕਹਿੰਦਾ ਵੀ ਇਹਦੀਆਂ ਹੋ ਚੁੱਕੀਆਂ।
ਹਾਂਜੀ।
ਦੋਸਤੋ ਬਣਤਰ ਦੇਖਿਓ ਮੱਝ ਦੀ, ਥਣ ਦਾ ਸਾਈਜ਼ ਦੇਖਿਓ, ਅਗਲੇ ਥਣ ਪਿਛਲੇ ਥਣ, ਕੋਈ ਇਹ ਥਣ ਪਸਮਾਚ ਨਹੀਂ। ਹਜੇ ਕੋਸ਼ਿਸ਼ ਕਰਾਂਗੇ ਵੀ ਵੀਡੀਓ 'ਚ ਬੱਚਾ ਲਾ ਕੇ ਇਹਦਾ ਜੋਸ਼ ਬਣਵਾਈਏ, ਕਿਉਂਕਿ ਜਦੋਂ ਪਸ਼ੂ ਪਸਮਦਾ ਉਦੋਂ ਫਿਰ ਹਵਾਨੇ ਨੂੰ ਟਾਈਟ ਹੋਰ ਕਰ ਜਾਂਦਾ। ਤੁਸੀਂ ਕੇਰਾਂ ਖਾਲੀ ਜੇ ਥਣਾਂ 'ਚ ਦੇਖੋ ਤੇ ਹਵਾਨਾ ਵੀ ਦੇਖੋ। ਸਵਾ ਤਿੰਨ ਲੱਖ ਰੁਪਇਆ ਰੇਟ ਹੈ, ਪਰ ਇੱਕ ਨਗੀਨਾ ਹੈ, ਇੱਕ ਡਾਇਮੰਡ ਪੀਸ ਹੈ ਦੋਸਤੋ ਮੁਰ੍ਹਾ ਨਸਲ ਦਾ ਜਿਹੜਾ ਤੁਹਾਨੂੰ ਦਿਖਾ ਰਿਹਾ। ਤੋਰ ਕੇ ਵੀ ਇਹਨੂੰ ਦਿਖਾਉਣੇ ਆ, ਪਹਿਲਾਂ ਬਾਹਰ ਕੱਢਦੇ ਆ ਤੇ ਫੇਰ ਆਪਾਂ ਦੂਜੀਆਂ ਮੱਝਾਂ ਦੀ ਡਿਟੇਲ ਪੁੱਛਾਂਗੇ।
ਗੋਦੀ ਚੱਕ ਲੈ, ਹੌਲੀ ਤੁਰੀ, ਹੌਲੀ
ਲੈ ਵੀ ਦੋਸਤੋ, ਮੱਝ ਦੀ ਬਣਤਰ ਦੇਖਿਓ ਤੁਸੀਂ, ਬੜਾ ਸੋਹਣਾ ਢਾਂਚਾ ਹੈ।
ਤੁਰੀ ਚੱਲ,
ਕਟਿੰਗ ਬਾਈ ਨੇ ਸ਼ੌਂਕ ਨਾਲ ਕਰਤੀ ਸੀ, ਬਣਾਵਟ ਮੱਝ ਦੀ ਦੱਸਦੀ ਹੈ ਦੋਸਤੋ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਿਹਾ। ਪਤਲਾ ਮਾਸ ਪਿੰਡੇ ਦੇ ਉੱਤੇ ਬਿਲਕੁਲ ਤੁਹਾਨੂੰ ਨਜ਼ਰ ਆਉਂਦਾ ਹੋਣਾ।
ਇੱਧਰ ਨੂੰ ਮੁੜ।
ਸੋ ਹੁਣ ਫੇਰ ਸਾਈਡ ਤੋਂ ਇਹਦਾ ਢਾਂਚਾ ਦੇਖੋ, ਬਹੁਤ ਸੋਹਣੇ ਸਟਰਕਚਰ ਦੀ ਇਹ ਤਾਜੀ ਸੂਈ ਮੱਝ। ਗੋਹਾ ਕਰ ਲੈਂਦੇ ਬਾਈ, ਰੋਕ ਲਿਓ ਮਾੜਾ। ਸੋ ਇਹਨੇ ਕੱਟੀ ਨੂੰ ਜਨਮ ਦਿੱਤਾ ਦੋਸਤੋ, ਇਹ ਵੀ ਪਲੱਸ ਪੁਆਇੰਟ ਹੋ ਜਾਂਦਾ। ਚੰਗੇ ਦੁੱਧ ਵਾਲੀ ਮੱਝ ਦਾ ਬੱਚਾ ਫੀਮੇਲ ਕਾਫ ਹੋਵੇ ਤਾਂ ਰੇਟ ਇਹਦਾ ਵੀ ਤੁਸੀਂ ਨਾਲ ਐਡ ਕਰਿਆ ਕਰੋ, ਕਿਉਂਕਿ ਚੰਗੀਆਂ ਮੱਝਾਂ ਬੱਚੇ ਕੱਟੀਆਂ ਪਾਉਣ ਤੇ ਰਵੇ ਬਣ ਜਾਂਦੇ ਆ ਘਰਾਂ ਦੇ ਵਿੱਚ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਪਹਿਲੇ ਨੰਬਰ ਤੇ ਝੋਟੀ ਬੜੇ ਸੋਹਣੇ ਸੁਨੱਖੇ ਢਾਂਚੇ ਦੀ, ਅਗਾੜੀ ਚੰਗੀ ਹੈ, ਅਗਲੇ ਥਣ ਸੋਹਣੇ ਆ ਦੋਸਤੋ, ਪਿਛਲੇ ਥਣ ਚੰਗੇ ਹੈ, ਨਰੋਆ ਥਣ ਮੁੱਢ ਦੇ ਵਿੱਚੋਂ। ਲੈ ਚਲੋ ਬਈ ਅੰਦਰ ਹੀ। ਸੋ ਇਹ ਤੁਹਾਨੂੰ ਪਹਿਲੇ ਨੰਬਰ ਤੇ ਦੋਸਤੋ ਮੱਝ ਦਿਖਾ ਰਹੇ ਹਾਂ ਤੇ ਕੱਟੀ ਵਾਲੀ ਹੈ। ਸੋ ਤੁਸੀਂ ਕੋਲੋਂ ਆ ਕੇ ਦੇਖ ਲਓਗੇ, ਅੰਦਰ ਹੀ ਬੰਨ੍ਹ ਕੇ ਰੱਖਦਾ ਬਾਈ ਪਸ਼ੂਆਂ ਨੂੰ, ਇੰਨੇ ਕੁ ਥਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਪਸ਼ੂ ਪਾਲਣ ਦਾ ਕੰਮ ਜਿਹੜਾ ਵੀਰ ਦਾ ਇੱਥੇ ਚੱਲਦਾ ਤੇ ਸੋਹਣੇ ਪਸ਼ੂ ਸੰਭਾਲਦਾ। ਸੋ ਦੋਸਤੋ ਪਹਿਲੇ ਨੰਬਰ ਵਾਲੀ ਮੱਝ ਤੁਹਾਨੂੰ ਦਿਖਾਤੀ ਹੈ, ਸਿੰਗ ਫੇਰ ਇਹਦੇ ਦੇਖ ਲਓ ਤੁਸੀਂ, ਸੋਹਣਾ ਢਾਂਚਾ ਹੈ। ਇਸ ਤੋਂ ਬਾਅਦ ਚ ਹੁਣ ਦੂਜੇ ਨੰਬਰ ਤੇ ਜਿਹੜੀ ਮੱਝ ਹੈ ਇਹਦੀ ਡਿਟੇਲ ਪੁੱਛ ਕੇ ਫਿਰ ਬਾਅਦ ਚ ਤੈਨੂੰ ਆਪਾਂ ਤੋਰ ਕੇ ਦਿਖਾਵਾਂਗੇ। ਦਵਿੰਦਰ ਬਾਈ, ਜਿਹੜੀ ਦੂਜੇ ਨੰਬਰ ਤੇ ਮੱਝ ਆਪਾਂ ਹੁਣ ਦਿਖਾਵਾਂਗੇ ਇਹਦੀ ਕੀ ਡਿਟੇਲ ਹੈ?
ਇਹ ਵੀਰੇ ਤੀਜਾ ਸੂਆ ਸੂਈ ਆ, ਦੂਜਾ ਸੂਆ ਆਪਾਂ ਲਈ ਸੀ ਜੀਂਦ ਦੇ ਲੋਚਬ ਪਿੰਡ ਤੋਂ।
ਹੂੰ ਠੀਕ ਹੈ,
ਆਪਾਂ ਸੋਲਾਂ ਕਿਲੋ ਦੁੱਧ ਬਾਰਾਂ ਦਿਨਾਂ ਦੀ ਸੂਈ ਤੋਲ ਕੇ ਲਈ ਸੀ ਤੇ ਆਪਣੇ ਕੋਲੇ ਜੁਲਾਈ ਮਹੀਨੇ ਦੀ ਤਰੀਕ, ਆਪਣੇ ਕੋਲ ਵੀਡੀਓ ਵੀ ਹੈਗੀਆਂ ਨੇ, ਇੱਕੀ ਬਾਈ ਕਿਲੋ ਦੁੱਧ ਤੇ ਚੱਲਦੀ ਸੀ।
ਹੂੰ ਹੂੰ ਬਾਈ ਕਿਲੋ ਦੁੱਧ ਫਿਰ ਆਪਾਂ ਇਹਦਾ ਚੋਂਦੇ ਰਹੇ ਉਦੋਂ ਬਾਅਦ।
ਹਾਂਜੀ, ਆਪਾਂ ਹੱਥੀਂ ਚੋਇਆ, ਆਪਣੇ ਕੋਲ ਵੀਡੀਓ ਵੀ ਹੈਗੀਆਂ ਨੇ ਬਕਾਇਦਾ ਕਰਦੀਆਂ।
ਠੀਕ ਹੈ। ਅੱਛਾ ਬਾਈ, ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ?
ਹੁਣ ਸੋਲਾਂ ਸਤਾਰਾਂ ਦਿਨਾਂ ਦੀ ਸੂਈ ਆ, ਸੋਲਾਂ ਸਤਾਰਾਂ ਕਿਲੋ ਹੀ ਦੁੱਧ ਆ ਜੀ ਇਹਦੇ ਥੱਲੇ।
ਬੱਚਾ ਇਹਦੇ ਨਾਲ ਕੀ?
ਬੱਚਾ ਮੇਲ ਕਾਫ ਆ ਜੀ।
ਸੋਲਾਂ ਸਤਾਰਾਂ ਦਿਨਾਂ ਦੀ ਸੂਈ, ਸੋਲਾਂ ਸਤਾਰਾਂ ਕਿਲੋ ਹੀ ਦੁੱਧ ਦੇ ਰਹੀ।
ਸੋਲਾਂ ਸਤਾਰਾਂ ਕਿਲੋ ਦੁੱਧ ਹੈਗਾ। ਹਾਂਜੀ।
ਅੱਛਾ ਬਾਈ, ਇਹਦੀ ਡਿਮਾਂਡ ਕੀ ਰੱਖਦੇ?
ਇਹਦਾ ਦੋ ਲੱਖ ਸੱਠ ਹਜ਼ਾਰ ਰੁਪਈਆ ਜੀ।
ਦੋ ਲੱਖ ਸੱਠ ਹਜ਼ਾਰ।
ਹਾਂਜੀ ਹਾਂਜੀ।
ਦੁੱਧ ਵਧੂਗੀ ਹਜੇ ਫਿਰ?
ਦੁੱਧ ਉਮੀਦ ਤਾਂ ਹੈਗੀ ਪਿਛਲੇ ਸਾਲ ਜਿੰਨਾ ਦਊ ਦੁੱਧ, ਬਾਕੀ ਅੱਡੋ ਅੱਡ ਸੂਇਆਂ ਦਾ ਡੰਗਰ ਦਾ ਹੁੰਦਾ ਜੀ।
ਠੀਕ ਹੈ, ਸਹੀ ਹੈ। ਸੋ ਦੋਸਤੋ, ਦੋ ਲੱਖ ਤੇ ਸੱਠ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਬਾਈ ਕਿਲੋ ਦੁੱਧ ਪਿਛਲੇ ਸੂਏ 'ਚ ਇਸ ਮੱਝ ਦਾ ਚੋਇਆ ਹੈ, ਇਸ ਟਾਈਮ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਤੇ ਚੱਲਦੀ ਹੈ ਤੇ ਲਗਭਗ ਇੰਨੇ ਹੀ ਦਿਨ ਹੋ ਗਏ ਇਹਨੂੰ ਸੂਈ ਨੂੰ। ਆਸ ਹੈ ਵੀ ਦੁੱਧ ਵੱਧ ਜੂਗੀ, ਪਰ ਖਰੀਦਣ ਵਾਲਾ ਭਰਾ ਸੋਲਾਂ ਸਤਾਰਾਂ ਕਿਲੋ ਦੁੱਧ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹਦੇ ਘਰੇ ਜਾ ਕੇ ਇਹ ਕਿੰਨਾ ਦੁੱਧ ਦੇਊਗੀ ਇਹ ਉਹਦੀ ਸਾਂਭ ਸੰਭਾਲ ਤੇ ਡਿਪੈਂਡ ਕਰੂ। ਦਵਿੰਦਰ ਬਾਈ, ਮਾੜਾ ਇਹਨੂੰ ਹਲਾਈ ਮੱਝ ਨੂੰ, ਆਪਾਂ ਹਵਾਨਾ ਦਿਖਾਈਏ।
ਇੱਕ ਇੱਕ ਹੋਰ ਗੱਲ ਕਹਿਣੀ ਹੈ ਜੀ, ਤੇ ਪਿਛਲੀ ਵਾਰ ਆਪਣਾ ਲਾਣੇਦਾਰ ਸੀਗਾ ਨਾਲ, ਕਿਉਂਕਿ ਹੈ ਨਾ ਦੋ ਬੰਦਿਆਂ ਦੀ ਸਾਂਭ ਦੋ ਦੀ ਹੁੰਦੀ ਆ।
ਹੂੰ ਹੂੰ
ਹੁਣ ਇਕੱਲਾ ਬੰਦਾ ਉਹਨਾਂ ਮੱਝ ਇਕੱਲੇ ਤੋਂ ਨਾ ਤਾਂ ਦਾਣਾ ਪ੍ਰੋਪਰ ਡਾਈਟ ਦੇ ਹੁੰਦੀ ਆ, ਨਾ ਕੋਈ ਗਾੜਾ ਕੱਪਾ ਇਕੱਲੇ ਬੰਦੇ ਤੋਂ ਦੇ ਨਹੀਂ ਹੁੰਦਾ ਜੀ।
ਹੂੰ
ਜੇ ਦੋ ਹਾਂ ਨਾਲ ਲਾਣੇਦਾਰ ਹੁੰਦਾ, ਆਪਾਂ ਬਾਈ ਕਿੱਲੋ ਦੁੱਧ ਮੱਝ ਨੂੰ ਵੀਹ ਬਾਈ ਦਿਨਾਂ ਦੀ ਸੂਈ ਥੱਲੇ ਕਰ ਦਿੰਦੇ ਜੀ।
ਸਹੀ, ਸੰਭਾਲ ਘੱਟ। ਠੀਕ ਹੈ। ਸੋ ਦੋਸਤੋ, ਬਾਈ ਕਹਿੰਦਾ ਵੀ ਅੱਗੇ ਵੀਰ ਦੇ ਫਾਦਰ ਸਾਹਿਬ ਨਾਲ ਮਦਦ ਕਰਾਉਂਦੇ ਸੀ ਤੇ ਇਕੱਲੇ ਬੰਦੇ ਨੂੰ ਪਸ਼ੂ ਸੰਭਾਲਣੇ ਔਖੇ ਹੋ ਜਾਂਦੇ। ਪੱਕੇ ਹਵਾਨੇ ਦੀ ਮੱਝ ਆ ਦੋਸਤੋ, ਸੋਹਣਾ ਥਣ ਦਾ ਸਾਈਜ਼ ਹੈ, ਦੋ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ ਹੈ। ਤੋਰ ਕੇ ਤੁਹਾਨੂੰ ਇਹ ਦਿਖਾ ਦਿਆਂਗੇ। ਹਵਾਨਾ ਇਹ ਤੁਰਦੀ ਵਿਖਾਊਗੀ ਜਾਂ ਜਦੋਂ ਸਾਈਡ ਨੂੰ ਜਾਂਦੀ ਉਵੇਂ ਜ਼ਿਆਦਾ ਵਧੀਆ ਦਿਖਾਉਂਦੀ ਹੈ। ਬਾਕੀ ਇਹਦੀ ਅਗਾੜੀ ਚੰਗੀ ਦਿੰਦੀ ਹੈ। ਤੁਸੀਂ ਅਗਲੇ ਥਣਾਂ ਦੇ ਉੱਤੇ ਵੀ ਜੋਸ਼ ਦੇਖੋ। ਸੋ ਇਹ ਵੀ ਮੱਝ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਸੋ ਦੋਸਤੋ, ਇਹ ਵੀ ਤੁਹਾਨੂੰ ਮੱਝ ਤੋਰ ਕੇ ਦਿਖਾ ਦਿੰਦੇ ਆ।
ਆ ਫੜ ਕੇ ਕੱਢ।
ਇਹਨੇ ਵੀ ਕੱਟੇ ਨੂੰ ਜਨਮ ਦਿੱਤਾ। ਦਵਿੰਦਰ ਬਾਈ, ਅਗਲੇ ਥਣਾਂ 'ਚ ਦੁੱਧ ਐਤਕੀ ਕਿੰਨਾ ਹੋਊਗਾ ਹੁਣ?
ਹੁਣ ਢਾਈ ਕਿੱਲੋ ਦੇ ਲਮਸਮ ਦੁੱਧ ਹੈਗਾ ਜੀ।
ਠੀਕ ਹੈ।
ਪਿਛਲੀ ਵਾਰ ਸਾਢੇ ਤਿੰਨ ਕਿੱਲੋ ਇੱਕੀ ਬਾਈ ਕਿੱਲੋ ਦੁੱਧ ਤੇ ਚੱਲਦੀ, ਸਾਢੇ ਤਿੰਨ ਕਿੱਲੋ ਦੀ ਗਾੜੀ ਗਾੜੀ ਕੱਢ ਦਿੰਦੀ ਸੀ।
ਅੱਛਾ, ਅਗਾੜੀ ਸਾਢੇ ਤਿੰਨ ਕਿਲੋ ਦੀ ਸੀ ਜਦੋਂ ਇੱਕੀ ਬਾਈ ਕਿਲੋ ਤੇ ਗਈ ਹੈ।
ਹਾਂਜੀ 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 ਹਾਂਜੀ।
ਇਧਰ ਨੂੰ ਲੈ ਜਾਈ ਬਾਈ ਧੁੱਪ ਵੱਲ ਨੂੰ। ਸੋ ਮੱਝ ਦੀ ਬਿਊਟੀ ਵੀ ਦੋਸਤੋ ਚੰਗੀ ਹੈ, ਸਿੰਗ ਦੇਖੋ ਬਹੁਤ ਸੋਹਣਾ। ਹਵਾਨਾ ਤੁਸੀਂ ਇਹਦਾ ਅੱਗੋਂ ਦੇਖ ਸਕਦੇ ਹੋ, ਪਿੱਛੋਂ ਵੀ ਹਵਾਨਾ ਚੌੜਾ ਰੱਖਦੀ ਹੈ, ਪਰ ਹਜੇ ਜਿਹੜੀ ਇਹਦੀ ਕਪੈਸਿਟੀ ਹੈ ਬਾਈ ਕਿਲੋ ਦੇ ਹਿਸਾਬ ਤੇ ਦੇਖੀਏ ਤਾਂ ਪੰਜ ਕਿਲੋ ਦੁੱਧ ਹਜੇ ਪਿੱਛੇ ਹੈ। ਬਾਈ ਕਹਿੰਦਾ ਵੀ ਆਸ ਹੈ ਦੁੱਧ ਦੇ ਪੂਰਾ ਕਰ ਜੂਗੀ ਬਾਈ ਕਿਲੋ, ਪਰ ਤੁਸੀਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦੇ ਹਿਸਾਬ ਤੇ ਖਰੀਦ ਲਿਓ ਤੇ ਜਦੋਂ ਇਹ ਬਾਈ ਤੇ ਜਾਊਗੀ ਉਦੋਂ ਹਵਾਨਾ ਇਹਦਾ ਦੱਸੂਗਾ। ਅੱਜ ਵੀ ਹਵਾਨਾ ਬੜਾ ਚੰਗਾ ਹੈ, ਜਿੰਨਾ ਦੁੱਧ ਇਹਦੇ ਥੱਲੇ ਇਸ ਟਾਈਮ ਮੌਕੇ ਤੇ ਐਟ ਪ੍ਰੈਜ਼ੈਂਟ ਜਿਹੜਾ ਉਹ ਹਾਜ਼ਰ ਹੈ। ਸੋ ਇਹ ਤੁਹਾਨੂੰ ਦੋ ਮੱਝਾਂ ਸੂਈਆਂ ਸਵਾਈਆਂ ਦਿਖਾਤੀਆਂ। ਇਹਦਾ ਹਵਾਨਾ ਫੇਰ ਹੁਣ ਅੰਦਰ ਨੂੰ ਜਾਂਦੀ ਦਾ ਵੀ ਦੇਖੋ, ਪੱਕੇ ਥਾਂ ਤੇ ਰਹਿੰਦੀਆਂ ਮੱਝਾਂ ਦੱਸੋ, ਕਿਉਂਕਿ ਬਾਈ ਦੀ ਰਿਹਾਇਸ਼ ਉੱਪਰ ਹੈ ਤੇ ਪਸ਼ੂ ਥੱਲੇ ਹੈ। ਸੋ ਉਹਦੇ ਕਰਕੇ ਜਦੋਂ ਕਿਸੇ ਭਰਾ ਕੋਲ ਕੱਚੇ ਥਾਂ ਤੇ ਇਹ ਮੱਝਾਂ ਜਾਣਗੀਆਂ ਤੇ ਇਦੋਂ ਵੀ ਜ਼ਿਆਦਾ ਵਧੀਆ ਪ੍ਰੋਡਕਸ਼ਨ ਇਹਨਾਂ ਦੇ ਦੁੱਧ ਦੀ ਤੁਹਾਨੂੰ ਨਜ਼ਰ ਜਿਹੜੀ ਉਹ ਆਊ। ਦੋਸਤੋ, ਜਿਹੜੀ ਮੱਝ ਮੈਂ ਲਾਸਟ ਤੇ ਦਿਖਾਉਣੀ ਹੈ ਨਾ, ਇਹ ਤੁਸੀਂ ਵੀ ਵੀਡੀਓ 'ਚੋਂ ਦੇਖੋਗੇ ਵੀ ਜਿੰਨੇ ਵੀ ਆਪਾਂ ਕਰੈਕਟਰ ਇੱਕ ਚੰਗੇ ਦੁੱਧ ਵਾਲੀ ਮੱਝ ਦੇ ਦੇਖਦੇ ਹੋ ਸਾਰੇ ਨਜ਼ਰ ਆਉਣਗੇ। ਉੱਤੋਂ ਦੇਖਿਓ ਸਿੰਗਲ ਹੱਡੀ, ਪਿੱਠ ਪੁੜੇ ਦੀ ਖੁੱਲੀ ਹੈ, ਬਰੀਕ ਇਹਦੀ ਚਮੜੀ ਹੈ। ਤੇ ਹਵਾਨੇ ਦੀ ਜੇ ਗੱਲ ਕਰੀਏ ਤਾਂ ਤੁਸੀਂ ਇਹ ਦੇਖੋ ਵੀ ਅਟੈਚਮੈਂਟ ਤੇ ਪਿਛਾਂਹ ਹਵਾਨਾ ਕਿੰਨਾ ਕੁ ਚੰਗਾ ਸ਼ੁਰੂ ਹੁੰਦਾ, ਉਹ ਵੀ ਤੁਸੀਂ ਇਹਦਾ ਦੇਖ ਸਕਦੇ ਹੋ। ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਦਵਿੰਦਰ ਬਾਈ, ਜਿਹੜੀ ਹੁਣ ਆਪਾਂ ਮੱਝ ਝੋਟੀ ਲਾਸਟ ਉੱਤੇ ਦਿਖਾ ਰਹੇ ਹਾਂ, ਇਹਦੀ ਡਿਟੇਲ ਕੀ ਹੈ ਬਾਈ?
ਇਹ ਇਹ ਪਹਿਲਾ ਸੂਆ ਸੂਈ ਹੋਈ ਸੀ ਤੇ ਚਰਖੀ ਦਾਦਰੀ ਤੋਂ ਆਪਾਂ ਲਈ ਸੀ, ਲਾਣੇਦਾਰ ਨੇ ਆਪਣੇ ਨੇ।
ਹੂੰ ਅੱਛਾ,
ਹਾਂ, ਸਤਾਰਾਂ ਕਿਲੋ ਦੁੱਧ ਇਹਦਾ ਪਹਿਲਾ ਸੂਆ, ਬਜਰੰਗੀ ਲਜਵਾਣੇ ਦੀ ਖੁਸ਼ ਸੀ ਇਹ, ਤੇ ਕੱਚੇ ਖੁੰਟੇ ਤੋਂ ਲਈ ਸੀ ਆਪਾਂ, ਘਰੋਂ ਹੀ ਗਏ ਤੇ ਲਜਵਾਣੇ।
ਠੀਕ ਹੈ। ਇਹ ਬਜਰੰਗੀ ਲਜਵਾਣੇ ਵਾਲੇ ਬੁੱਲ ਦੀ ਹੈ?
ਹਾਂਜੀ ਹਾਂਜੀ, ਬਜਰੰਗੀ ਲਜਵਾਣੇ ਦੀ। ਆਪਾਂ ਗੱਲ ਹੁਣ ਵੀ ਗੱਲ ਕਰਵਾ ਦਾਂਗੇ ਮਾਲਕ ਨਾਲ ਜੀ।
ਠੀਕ ਹੈ। ਅੱਛਾ, ਸਤਾਰਾਂ ਕਿਲੋ ਪਹਿਲੇ ਸੂਏ ਦਾ ਦੁੱਧ ਇਹਦਾ ਚੋ ਕੇ ਲਿਆਂਦੀ ਸੀ।
ਦੁੱਧ ਦਿੱਤਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਇਹ ਬਾਈ ਸੂਆ ਕਿੰਨਵਾਂ ਸੂਗੀ?
ਹੁਣ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ।
ਹਾਂ, ਚਾਰ ਦੰਦ ਸੀ ਪਿਛਲੀ ਵਾਰ, ਹੁਣ ਦੰਦਾਂ ਚੋਂ ਪੂਰੇ ਥੋੜੀ ਜੀ।
ਪੂਛ ਛੱਡ ਦੇ ਬਾਈ ਇਹਦੀ। ਅੱਛਾ, ਹੁਣ ਇਹ ਦੂਜਾ ਸੂਆ ਸੂੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪਹਿਲੇ ਸੂਏ ਦੰਦੋਂ ਕਿਵੇਂ ਸੀ?
ਹਾਂਜੀ, ਦੰਦੋਂ ਚਾਰ ਦੰਦ ਸੀਗੇ, ਥੋੜੇ ਜਿਹੇ ਗੱਭਣ ਲੇਟ ਹੋਈ ਆ ਤਾਂ ਦੰਦਾਂ 'ਚ ਪੂਰੀ ਹੋ ਗਈ ਡੇਢ ਸਾਲ ਮਗਰੋਂ।
ਪਹਿਲੇ ਸੂਏ ਦੰਦੋਂ ਕਿਵੇਂ ਸੀ ਉਦੋਂ? ਠੀਕ ਹੈ, ਓਕੇ। ਹੁਣ ਕਿਹੜੇ ਬੁੱਲ ਦਾ ਸੀਮਨ ਲੱਗਿਆ ਨੇ?
ਹੁਣ ਆਪਣਾ ਸੱਤਰ ਪੰਜ ਸਤੱਤਰ ਤੋਂ ਗੱਭਣ ਆਈ ਇਹ।
ਦਿਨ ਹੁਣ ਕਿੰਨੇ ਲਊਗੀ?
ਬਸ ਦਿਨ ਦੋ ਚਾਰ ਕੁ ਬਾਕੀ ਨੇ ਜੀ, ਬਾਕੀ ਹਜੇ ਸੂੰਦੀ ਨਹੀਂ, ਹਫਤਾ ਦਸ ਦਿਨ ਕੱਢ।
ਵੈਸੇ ਦੋ ਚਾਰ ਦਿਨ ਹਜੇ ਰਹਿੰਦੇ ਵੀ ਹੈ।
ਹਾਂਜੀ ਹਾਂਜੀ।
ਡਿਮਾਂਡ ਇਹਦੀ ਕੀ ਰਹੂਗੀ?
ਇਹਦਾ ਸਾਢੇ ਚਾਰ ਲੱਖ ਰੁਪਈਆ ਲੈਣ ਦੇਣ ਮੁੱਲ ਆ ਜੀ।
ਸਾਢੇ ਚਾਰ ਲੱਖ।
ਹਾਂਜੀ ਹਾਂਜੀ।
ਖੁੱਲ ਗਏ ਇਹਨੂੰ ਵੀ ਬਾਈ, ਕਿਹੜਾ ਇਹਨੂੰ ਮਾੜਾ ਕਰੀ ਸਾਈਡ ਤੇ ਇੱਥੋਂ ਹੀ। ਦੋਸਤੋ, ਸਾਢੇ ਚਾਰ ਲੱਖ ਰੁਪਇਆ ਰੇਟ ਹੈ। ਦਿਨ ਇਹ ਲੈਂਦੀ ਹੈ ਹਜੇ ਸੂਣ ਦੇ ਵਿੱਚ ਪੰਜ ਸੱਤ ਦਿਨ ਲੈ ਸਕਦੀ ਹੈ। ਤਿਆਰੀ ਦੇਖੋ ਬਾਈ, ਖੜੀ ਰਹਿਣ ਦੇ ਭਾਵੇਂ, ਹਵਾਨਾ ਹੀ ਦਿਖਾਉਣਾ ਆਪਾਂ। ਸੋ ਥਣ ਦੂਹਰਾ ਲੱਗਾ ਦੋਸਤੋ, ਜਿਹੜਾ ਦੁੱਧ ਵਾਲਾ ਹੋਣਾ ਚਾਹੀਦਾ। ਹਵਾਨਾ ਵੀ ਤੁਸੀਂ ਦੇਖੋ ਕਰਮ ਵਾਲੀ ਦਾ, ਬਾਕੀ ਤੋੜ ਕੇ ਦਿਖਾਉਣੇ ਆ। ਚਾਰ ਦੰਦ ਦਾ ਸਤਾਰਾਂ ਕਿਲੋ ਦੁੱਧ ਚੋ ਕੇ ਲਿਆ ਸੀ, ਬਜਰੰਗੀ ਲਜਵਾਣੇ ਵਾਲੇ ਬੁੱਲ ਦੀ ਇਹ ਧੀ ਹੈ। ਦੋਸਤੋ, ਹਰੇਕ ਭਰਾ ਜਿਹੜਾ ਪਸ਼ੂਆਂ ਦਾ ਸ਼ੌਂਕ ਰੱਖਦਾ ਹੈ, ਉਹ ਪਰਖ ਵੀ ਰੱਖਦਾ ਹੈ, ਤੇ ਜਦੋਂ ਇਦਾਂ ਦੀ ਮੱਝ ਨੂੰ ਕੋਲੋਂ ਦੇਖੀਦਾ ਨਾ, ਉਦੋਂ ਜੀ ਕਰਦਾ ਵੀ ਵਾਰ-ਵਾਰ ਉਹਦੇ ਬਾਰੇ ਬੋਲੀ ਜਾਈਏ, ਉਹਨੂੰ ਦੇਖੀ ਜਾਈਏ। ਇਦਾਂ ਦੀ ਇਹਦੀ ਬਿਊਟੀ ਹੈ, ਇਦਾਂ ਦੀ ਇਹਦੀ ਬਣਾਵਟ ਹੈ। ਹਾਂ, ਖਰੀਦਣ ਵਾਲੇ ਭਰਾ ਨੇ ਸੌ ਵਾਰ ਸੋਚਣਾ ਹੈ ਤੇ ਆ ਕੇ ਫੁੱਲ ਤਸੱਲੀ ਵੀ ਜ਼ਰੂਰ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਇਹ ਝੋਟੀ ਦੂਜਾ ਸੂਆ ਸੂਗੀ। ਪਹਿਲੇ ਸੂਏ ਦਾ ਦੁੱਧ ਬਾਈ ਨੇ ਦੱਸਿਆ ਵੀ ਸਤਾਰਾਂ ਕਿਲੋ ਚੋ ਕੇ ਹਰਿਆਣੇ ਦੇ ਵਿੱਚੋਂ ਲਿਆਂਦੀ ਸੀ। ਕੱਚੇ ਖੁੱਡੇ, ਮਤਲਬ ਆਮ ਘਰੇਲੂ ਫਾਰਮਰ ਵੀਰ ਤੋਂ ਇਹ ਖਰੀਦੀ ਹੋਈ ਹੈ। ਹਵਾਨੇ ਤੇ ਨਾੜਾਂ ਇਸ ਸਾਈਡ ਤੇ ਚੰਗੀਆਂ ਦੀਂਦੀਆਂ, ਅਗਾੜੀ ਸੋਹਣੀ ਕੱਢੂਗੀ, ਪਰ ਹਜੇ ਹਵਾਨਾ ਇਹਨੇ ਪੂਰਾ ਭਰਨਾ, ਕਿਉਂਕਿ ਦਿਨ ਹਜੇ ਚਾਰ ਪੰਜ ਇਹਦੇ ਵੈਸੇ ਰਹਿੰਦੇ ਆ ਸੂਣ ਦੇ ਵਿੱਚ, ਕੁਛ ਦਿਨ ਇਹ ਉੱਤੇ ਵੀ ਲੈ ਸਕਦੀ ਹੈ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਤੇ ਸਾਢੇ ਚਾਰ ਲੱਖ ਰੁਪਇਆ ਡਿਮਾਂਡ ਹੈ ਬਈ। ਫੇਰ ਮੋੜ ਲਿਓ ਇੱਕ ਵਾਰ। ਮੈਂ ਇੱਕ ਹੋਰ ਬੇਨਤੀ ਕਰ ਦਿਆਂ, ਵੀਡੀਓ ਦੇ ਵਿੱਚ ਰੇਟ ਤੇ ਭਰਾ ਕਰਦੇ ਆ ਹੁਣ, ਮਤਲਬ ਬਹੁਤ ਵੀਡੀਓ ਚ ਹੁਣ ਰੇਟ ਵੀਡੀਓ 'ਚ ਹੀ ਹੁੰਦੇ ਆ, ਪਰ ਜਿਹਨੂੰ ਪਸੰਦ ਹੋਵੇ ਰੇਟ ਦੇ ਹਿਸਾਬ ਤੇ ਉਹ ਵੀਰ ਸੌਦਾ ਕਰ ਸਕਦਾ ਹੁੰਦਾ। ਬਾਕੀ ਭਰਾ ਵੀਡੀਓ ਨੂੰ ਦੇਖ ਲਿਆ ਕਰੋ ਸ਼ੌਂਕ ਨਾਲ। ਜਦੋਂ ਆਪਾਂ ਰੇਟ ਤੇ ਕਮੈਂਟ ਕੋਈ ਕਰਨ ਲੱਗਦੇ ਆ ਤਾਂ ਹੀ ਜਿਹੜੇ ਰੇਟ ਆ ਉਹ ਫੋਨ ਤੇ ਰੱਖਣੇ ਪੈਂਦੇ ਆ। ਸੋ ਇਹ ਗੱਭਣ ਝੋਟੀ ਦਿਖਾ ਰਹੇ ਆ ਦੋਸਤੋ, ਬੜੀ ਸੋਹਣੀ ਇਹਦੀ ਬਣਾਵਟ। ਜਿਹਦੇ ਘਰੇ ਇੱਕ ਵੀ ਖੜੀ ਹੋਈ ਦੋਸਤੋ ਤੇ ਉਹ ਵੀ ਰਾਜਾ ਅੱਜ ਦੇ ਟਾਈਮ 'ਚ, ਕਿਉਂਕਿ ਇਦਾਂ ਦੀਆਂ ਮੱਝਾਂ ਤੋਂ ਬਰੀਡਿੰਗ ਕੀਤੀ ਜਾਵੇ, ਬੱਚੇ ਲਏ ਜਾਣ ਤੇ ਘਰਾਂ 'ਚ ਏਡੀਆਂ ਏਡੀਆਂ ਕੀਮਤ ਦੀਆਂ ਇਦਾਂ ਦੀਆਂ ਝੋਟੀਆਂ ਪੈਦਾ ਹੋਣਗੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ। ਸੋ ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਨਾਲ ਖਰੀਦ ਲਿਓ ਦੋਸਤੋ, ਤੇ ਤਸੱਲੀ ਤੁਸੀਂ ਆ ਕੇ ਕਰਨੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।